ਸਤਿ ਸ਼੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਗੁੜ ਵਾਲੀਆਂ ਸੇਵੀਆਂ ਬਣਾਈਏ। ਇਹ ਗੁੜ ਵਾਲੀਆਂ ਸੇਵੀਆਂ ਵੀ ਆ ਤੇ ਇੱਕ ਦਵਾਈ ਵੀ ਆ, ਕਿਉਂਕਿ ਅੱਜ ਕੱਲ੍ਹ ਵਾਇਰਸ ਕਾਫੀ ਹੋਇਆ ਵਾ, ਲੋਕਾਂ ਦੇ ਗਲੇ ਜ਼ੁਕਾਮ, ਖੰਘ, ਬੁਖਾਰ, ਜਿੱਦਾਂ ਪੇਟ ਵਗੈਰਾ ਖਰਾਬ ਵੀ ਹੋਇਆ ਵਾ। ਤੇ ਇਸ ਵਾਇਰਸ ਕਰਕੇ ਆਪਾਂ ਅੱਗੇ ਆਪਾਂ ਨੂੰ ਜਿਵੇਂ ਆਪਾਂ ਨੂੰ ਖੰਘ ਜ਼ੁਕਾਮ ਵਗੈਰਾ ਹੋਣਾ, ਆਪਣੀਆਂ ਨਾਨੀਆਂ ਦਾਦੀਆਂ ਜਾਂ ਆਪਣੀਆਂ ਮਾਵਾਂ ਨੇ ਆਪਾਂ ਨੂੰ ਜ਼ਿਆਦਾ ਕਰਕੇ ਗੁੜ ਵਾਲੀਆਂ ਸੇਵੀਆਂ ਬਣਾ ਕੇ ਦੇਣੀਆਂ ਜ਼ੁਕਾਮ ਵਾਸਤੇ। ਜਦੋਂ ਵੀ ਆਪਾਂ ਨੂੰ ਜ਼ੁਕਾਮ, ਨੱਕ ਦੇ ਵਿੱਚੋਂ ਪਾਣੀ ਵਗਣਾ, ਦਵਾਈ ਵਗੈਰਾ ਨਹੀਂ ਸੀ ਦਿੰਦੇ ਤੇ ਜਾਂ ਸੁੰਢ ਦਾ ਸੰਢੋਲਾ ਬਣਾ ਕੇ ਦਿੰਦੇ ਸੀ। ਆਪਾਂ ਇਹਨੂੰ ਸੁੰਢ ਸੁੰਢ ਵੀ ਵਿੱਚ ਪਾਉਣੀ ਆ ਤੇ ਗੁੜ ਵੀ ਪਾਉਣਾ ਤੇ ਸੇਵੀਆਂ ਵੀ ਬਣਾਉਣੀਆਂ। ਤੇ ਆਪਾਂ ਇੱਕ ਇੱਦਾਂ ਦੀ ਰੈਸਪੀ ਤਿਆਰ ਕਰਨ ਲੱਗੇ ਆ ਜਿਹੜੀ ਆਪਾਂ ਨੂੰ ਇੱਕ ਖਾਣ ਨੂੰ ਵੀ ਟੇਸਟੀ ਲੱਗੇ ਤੇ ਇੱਕ ਆਪਣੀ ਦਵਾਈ ਦੇ ਤੌਰ ਤੇ ਵੀ ਬਣ ਜਾਵੇ। ਜਿਵੇਂ ਅੱਜ ਕੱਲ੍ਹ ਵਾਇਰਸ ਕਾਫੀ ਜ਼ਿਆਦਾ ਵਧਿਆ ਹੋਇਆ ਵਾ ਤੇ ਉਸ ਵਾਇਰਸ ਤੋਂ ਬਚਣ ਲਈ ਆਪਾਂ ਜਿਹਨੂੰ ਵਾਇਰਸ ਹੋਇਆ ਉਹ ਵੀ ਖਾ ਲਓ ਤੇ ਜਿਹਨੂੰ ਵਾਇਰਸ ਨਹੀਂ ਹੋਇਆ ਉਹ ਵੀ ਖਾ ਲੇ ਤਾਂ ਜ਼ਿਆਦਾ ਵਧੀਆ ਵਾ। ਲਓ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਹੜੀ ਕਿਹੜੀ ਚੀਜ਼ ਦੀ ਆਪਾਂ ਨੂੰ ਜ਼ਰੂਰਤ ਹੈ ਇਹਦੇ ਵਿੱਚ। ਸਭ ਤੋਂ ਪਹਿਲਾਂ ਤਾਂ ਜੀ ਆਪਣੇ ਕੋਲ ਸੇਵੀਆਂ ਚਾਹੀਦੀਆਂ। ਸੇਵੀਆਂ ਤੁਸੀਂ ਚਾਹੇ ਬਾਜ਼ਾਰ ਵਾਲੀਆਂ ਨੇ ਤੁਹਾਡੇ ਕੋਲ ਤੇ ਚਾਹੇ ਤੁਹਾਡੇ ਕੋਲ ਘਰੇ ਵੱਟੀਆਂ ਹੋਈਆਂ, ਉਹ ਜਿਹੜੀਆਂ ਮਰਜ਼ੀ ਹੋਣ, ਉਹਦੇ ਵਿੱਚ ਕੋਈ ਫਰਕ ਨਹੀਂ ਹੈਗਾ। ਤੇ ਇਹਨੂੰ ਆਪਾਂ ਦੇਸੀ ਘਿਓ ਦੇ ਵਿੱਚ ਹੀ ਬਣਾਉਣਾ ਵਾ। ਆਪਾਂ ਦੇਸੀ ਘਿਓ ਲੈ ਲਾਂਗੇ। ਮੇਜਰਮੈਂਟ ਅਜੇ ਤਾਂ ਕੌਲੀ ਦੀ ਮੈਂ ਮੇਜਰਮੈਂਟ ਕੀਤੀ ਹੈ, ਇੱਕ ਕੌਲੀ ਅਸੀਂ ਬਣਾਉਣੀ ਆ। ਤੇ ਨਾਲ ਆਪਾਂ ਗੁੜ ਜਿੰਨਾ ਕੁ ਤੁਸੀਂ ਮਿੱਠਾ ਖਾਂਦੇ ਆ ਓਨਾ ਕੁ ਲੈ ਲਿਓ। ਇਹਨਾਂ ਨੂੰ ਗੁੜ ਵਿੱਚ ਹੀ ਬਣਾਉਣਾ ਆਪਾਂ। ਤੇ ਨਾਲ ਆਪਾਂ ਥੋੜ੍ਹੀ ਜਿਹੀ ਸੁੰਢ ਲੈ ਲਈ ਆ ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਨਾ ਦੋ ਤਿੰਨ ਚੀਜ਼ਾਂ ਹੋਰ ਲਈਆਂ ਨੇ। ਇੱਕ ਆਪਾਂ ਥੋੜ੍ਹੀ ਜਮੈਣ ਲਈ ਆ, ਇੱਕ ਆਪਾਂ ਜਿਹੜੀ ਆਹ ਮਗਾਂ ਹੁੰਦੀਆਂ ਨੇ, ਜਿਹਨੂੰ ਪਿਪਲੀ ਵੀ ਕਹਿ ਦਿੰਦੇ ਆ ਤੇ ਲੌਂਗ ਪੇਪਰ ਵੀ ਕਹਿ ਦਿੰਦੇ ਆ, ਇਹ ਲਈਆਂ ਨੇ। ਤਿੰਨ ਚਾਰ ਲੌਂਗ ਲਏ ਆ ਤੇ ਕਾਲੀ ਮਿਰਚ ਲਈ ਆ, ਤਾਂ ਕਿ ਆਪਾਂ ਜੇ ਮਿੱਠੀ ਚੀਜ਼ ਕੋਈ ਖਾਂਦੇ ਆ ਤਾਂ ਉਹਨੂੰ ਹਾਜ਼ਮੇ ਵਾਸਤੇ ਆਪਾਂ ਨੂੰ ਕਾਲੀ ਮਿਰਚ ਵੀ ਬਹੁਤ ਜ਼ਰੂਰੀ ਆ। ਤੇ ਆਪਾਂ ਨੂੰ ਕੋਈ ਚੀਜ਼ ਜਿਵੇਂ ਬੈ ਨਾ ਕਰੇ ਤੇ ਉਹਦੇ ਵਾਸਤੇ ਆਪਾਂ ਲੌਂਗ ਲਏ ਆ। ਤੇ ਕੁਛ ਆਪਾਂ ਲਈਆਂ ਜਿਹਦੇ ਵਿੱਚ ਸੌਗੀ ਪਾਉਣ ਵਾਸਤੇ ਤੇ ਕੁਛ ਲਿਆ ਜੀ ਅਸੀਂ ਨਾਰੀਅਲ, ਤਾਂ ਕਿ ਸਰੀਰ ਨੂੰ ਆਪਣੇ ਨੂੰ ਗਰਮੈਸ਼ ਰਹੇ। ਆਪਾਂ ਕੁਛ ਗਰਮ ਚੀਜ਼ਾਂ ਇਹਦੇ ਵਿੱਚ ਪਾਉਣ ਲੱਗੇ ਆ। ਤੇ ਘਿਓ ਦੀ ਜਿਵੇਂ ਸਤੀਰ ਠੰਡੀ ਹੁੰਦੀ ਆ, ਤੇ ਕੋਈ ਦੋ ਤਿੰਨ ਚੀਜ਼ਾਂ ਇਹਦੇ ਵਿੱਚ ਠੰਡੀਆਂ ਨੇ ਤੇ ਦੋ ਤਿੰਨ ਚੀਜ਼ਾਂ ਇਹਦੇ ਵਿੱਚ ਗਰਮ ਨੇ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਇਹ ਰੈਸਪੀ ਤਿਆਰ ਕਰਨੀ ਸੇਵੀਆਂ ਦੀ। ਸੇਵੀਆਂ ਆਪਾਂ ਪਾਣੀ ਵਾਲੀਆਂ, ਗੁੜ ਵਾਲੀਆਂ ਕਿਵੇਂ ਤਿਆਰ ਕਰਨੀਆਂ ਨੇ। ਇਹ ਪਾਣੀ ਵਾਲੀਆਂ ਸੇਵੀਆਂ ਬਣਨਗੀਆਂ, ਗੁੜ ਵਾਲੀਆਂ, ਜਿਹਨਾਂ ਨੂੰ ਪਹਿਲਾਂ ਗੁੜਾਂ ਵਾਲੀਆਂ ਸੇਵੀਆਂ ਵੀ ਕਹਿੰਦੇ ਹੁੰਦੇ ਸੀ। ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਬਣਾ ਕੇ। ਲਓ ਜੀ, ਆਪਾਂ ਗੁੜ ਵਾਲੀਆਂ ਸੇਵੀਆਂ ਕਰਦੇ ਹਾਂ ਤਿਆਰ। ਆਪਣਾ ਇੱਕ ਜਿਹੜੀ ਕੌਲੀ ਆਹ ਸੇਵੀਆਂ ਦੀ ਲਈ ਆ ਤੇ ਇੰਨਾ ਹੀ ਆਪਾਂ ਇਹਦੇ ਵਿੱਚ ਢਾਈ ਗੁਣਾ ਪਾਣੀ ਪਾਉਣਾ ਵਾ। ਇਹਦੇ ਵਿੱਚ ਪਾਣੀ ਪਾ ਕੇ ਗੁੜ ਨੂੰ ਆਪਾਂ ਉਬਾਲਣਾ ਰੱਖਣਾ ਵਾ। ਆ ਮੈਂ ਸੇਵੀਆਂ ਇਹਦੇ ਵਿੱਚ ਪਾ ਲੈਣੀ ਆ। ਜਿੰਨੀਆਂ ਸੇਵੀਆਂ ਤੇ ਢਾਈ ਗੁਣਾ ਪਾਣੀ ਉਹ ਤੋਂ ਬਾਅਦ ਢਾਈ ਕੌਲੀਆਂ ਅਸੀਂ ਪਾਣੀ ਦੀਆਂ ਪਾ ਲਈਆਂ ਇਹਦੇ ਵਿੱਚ। ਤੇ ਇਹਨੂੰ ਆਪਾਂ ਗੈਸ ਦੇ ਉੱਤੇ ਇੱਧਰ ਰੱਖ ਦਿੰਦੇ ਆ ਗੁੜ ਪਾ ਕੇ, ਤਾਂ ਕਿ ਗੁੜ ਨੂੰ ਆਪਾਂ ਪਾਣੀ ਦੇ ਵਿੱਚ ਉਬਾਲਣਾ। ਆਪਾਂ ਗੁੜ ਲਿਆ ਜੀ। ਗੁੜ ਤੁਸੀਂ ਆਪਣੇ ਟੇਸਟ ਦੇ ਮੁਤਾਬਕ ਜਿੰਨਾ ਕੁ ਤੁਸੀਂ ਮਿੱਠਾ ਖਾਂਦੇ ਆ, ਪਰ ਇਹਨੂੰ ਬਣਾਇਓ ਤੁਸੀਂ ਗੁੜ ਵਾਲੀਆਂ ਹੀ। ਜੇ ਤੁਸੀਂ ਸਰਦੀਆਂ ਵਿੱਚ ਬਣਾਉਣੇ ਤਾਂ ਗੁੜ ਵਾਲੀਆਂ ਬਣਾਓ, ਜੇ ਗਰਮੀਆਂ ਵਿੱਚ ਬਣਾਉਣੇ ਆ ਤਾਂ ਤੁਸੀਂ ਮਿਸ਼ਰੀ ਵਾਲੀਆਂ ਬਣਾਇਓ ਇਹਨਾਂ ਨੂੰ। ਲਓ ਜੀ, ਆਪਾਂ ਗੁੜ ਨੂੰ ਮੈਂ ਇਹਦੇ ਵਿੱਚ ਮੈਲਟ ਹੋਣ ਦਿੰਦੇ ਤੇ ਨਾਲੇ ਉਬਾਲਾ ਆਉਣ ਦਿੰਦੇ ਆ ਪਾਣੀ ਨੂੰ। ਤੇ ਇੱਧਰ ਆਪਾਂ ਸੇਵੀਆਂ ਇਹਦੇ ਵਿੱਚ ਪਾ ਲਈਆਂ ਵਾ ਫਰਾਈ ਪੈਨ ਦੇ ਵਿੱਚ।
ਤੇ ਜੇ ਤਾਂ ਤੁਹਾਡੀਆਂ ਸੇਵੀਆਂ ਪਹਿਲਾਂ ਕੱਚੀਆਂ ਨੇ, ਮਤਲਬ ਕਿ ਰੋਸਟ ਨਹੀਂ ਹੋਈਆਂ ਵੀਆਂ, ਤਾਂ ਫਿਰ ਥੋੜ੍ਹਾ ਜਿਹਾ ਉਹਨਾਂ ਨੂੰ ਰੋਸਟ ਕਰ ਲਓ। ਪਰ ਇਹ ਸੇਵੀਆਂ ਰੋਸਟ ਹੋਈਆਂ ਵੀਆਂ ਪਹਿਲਾਂ ਹੀ, ਤੇ ਇਹਨਾਂ ਨੂੰ ਰੋਸਟ ਕਰਨ ਦੀ ਲੋੜ ਨਹੀਂ ਹੈਗੀ। ਪਹਿਲਾਂ ਜੇ ਤੁਹਾਡੀਆਂ ਸੇਵੀਆਂ ਨਹੀਂ ਰੋਸਟ ਹੋਈਆਂ ਵੀਆਂ, ਆਟੇ ਵਾਲੀਆਂ ਨੇ ਜਾਂ ਕਾਸੇ ਵਾਲੀਆਂ ਵੀ ਆ, ਤਾਂ ਪਹਿਲਾਂ ਤੁਸੀਂ ਉਹਨਾਂ ਨੂੰ ਡਰਾਈ ਰੋਸਟ ਹੀ ਕਰ ਲਿਓ ਸੇਵੀਆਂ ਨੂੰ। ਇੱਕ ਮਿੰਟ ਦੇ ਵਾਸਤੇ ਗੈਸ ਚਲਾ ਕੇ ਵਿੱਚ ਕੁਝ ਵੀ ਨਹੀਂ ਪਾਉਣਾਗਾ ਤੇ ਉਹਨਾਂ ਨੂੰ ਤੁਸੀਂ ਡਰਾਈ ਰੋਸਟ ਕਰ ਲੈਣਾ। ਤੇ ਇਹਦੇ ਵਿੱਚ ਮੈਂ ਘਿਓ ਪਾ ਦਿੰਦੀ ਆ, ਕਿਉਂਕਿ ਡਰਾਈ ਇਹ ਪਹਿਲਾਂ ਰੋਸਟ। ਇਹਦੇ ਵਿੱਚ ਮੈਂ ਜਿੱਦਾਂ ਕੌਲੀ ਦਾ ਚੌਥਾ ਹਿੱਸਾ ਘਿਓ ਦਾ ਪਾ ਦੂੰਗੀ, ਜਿੱਦਾਂ ਇੱਕ ਕੌਲੀ ਸੇਵੀਆਂ ਦੀ ਆ। ਇਹ ਹੋਰ ਕਿਸੇ ਵੀ ਚੀਜ਼ ਵਿੱਚ ਨਾ ਬਣਾਇਓ, ਤੁਸੀਂ ਇਹਨੂੰ ਦੇਸੀ ਘਿਓ ਵਿੱਚ ਹੀ ਬਣਾਇਓ। ਮੈਂ ਤਾਂ ਵੈਸੇ ਹੁਣ ਵੀ ਨਹੀਂ ਲੈਂਦੀ ਗੀ, ਇਹੀ ਨੁਸਖੇ ਅਪਣਾਉਂਦੀ ਆ ਘਰ ਦੇ ਵਿੱਚ। ਸਾਡੇ ਕਿਸੇ ਨੂੰ ਵੀ ਹੋ ਜਾਵੇ ਤਾਂ ਅਸੀਂ ਇਹੀ ਨੁਸਖਾ ਅਪਣਾਈਦਾ ਵਾ ਘਰ ਵਿੱਚ। ਜੇ ਆਪਾਂ ਇਹਨੂੰ ਪਹਿਲਾਂ ਘਿਓ ਦੇ ਵਿੱਚ ਭੁੰਨ ਲੈਣਾ ਸੇਵੀਆਂ ਨੂੰ। ਆਪਣੇ ਸੇਵੀਆਂ ਤਾਂ ਕੁਝ ਪਹਿਲਾਂ ਹੀ ਭੁੰਨੀਆਂ ਭੁੱਜੀਆਂ ਹੋਈਆਂ ਨੇ ਇਹ। ਗੈਸ ਨੂੰ ਔਨ ਕਰ ਲਈਏ, ਗੁੜ ਆਪਣਾ ਥੱਲੇ ਨਾ ਲੱਗ ਜਾਵੇ ਤੇ ਆਪਾਂ ਗੁੜ ਦੇ ਵਿੱਚ ਵੀ ਚਮਚਾ ਨਾਲ ਨਾਲ ਮਾਰਦੇ ਰਹੀਏ। ਜੇ ਤੁਸੀਂ ਇਹੀ ਸੇਵੀਆਂ ਗਰਮੀਆਂ ਵਿੱਚ ਬਣਾਉਣੀਆਂ ਹੋਣ ਤਾਂ ਤੁਸੀਂ ਸੌਂਫ ਪਾਇਓ, ਤੇ ਜੇ ਤੁਸੀਂ ਸਰਦੀਆਂ ਵਿੱਚ ਬਣਾਉਣੀਆਂ ਤਾਂ ਇਹਦੇ ਵਿੱਚ ਜਮੈਣ ਪਾਇਓ। ਤੇ ਹੁਣ ਸਰਦੀਆਂ ਦਾ ਮੌਸਮ ਚੱਲ ਰਿਹਾ ਤੇ ਹੁਣ ਹੀ ਸਾਰਿਆਂ ਨੂੰ ਇਹ ਜਿਹੜਾ ਵਾਇਰਸ ਵਗੈਰਾ ਹੋਇਆ ਵਾ, ਤੇ ਇਸ ਵਾਇਰਸ ਤੋਂ ਬਚਣ ਲਈ ਤੁਸੀਂ ਆਪਾਂ ਇਹ ਜਿਹੜੇ ਘਰੇਲੂ ਨੁਸਖੇ ਨੇ ਇਹਨਾਂ ਨੂੰ ਜ਼ਰੂਰ ਅਪਣਾਈਏ। ਇਹਨਾਂ ਨੂੰ ਜਿੱਦਾਂ ਇੱਕ ਮਿੰਟ ਲਈ ਬਸ ਸੇਵੀਆਂ ਨੂੰ ਇਹਦੇ ਵਿੱਚ ਭੁੰਨਣਾ ਵਾ ਘਿਓ ਦੇ ਵਿੱਚ। ਬਸ ਇੱਕ ਮਿੰਟ ਆਪਾਂ ਸੇਵੀਆਂ ਭੁੰਨ ਲਈਆਂ ਇਹਦੇ ਵਿੱਚ, ਤੇ ਹੁਣ ਆਪਾਂ ਇਹਦੇ ਵਿੱਚ ਸੁੰਢ ਭੁੰਨਣੀ ਆ। ਸੁੰਢ ਵੀ ਆਪਾਂ ਘਿਓ ਦੇ ਵਿੱਚ ਹੀ ਭੁੰਨਣੀ ਆ। ਆ ਮੇਰੇ ਕੋਲ ਸੁੰਢ ਪੀਸੀ ਹੋਈ ਹੈਗੀ ਆ। ਦੇਖੋ ਜੀ, ਇੱਕ ਚਮਚਾ ਮੈਂ ਸੁੰਢ ਦਾ ਪਾਉਣ ਲੱਗੀ ਇਹਦੇ ਵਿੱਚ। ਸੁੰਢ ਦਾ ਪਾਊਡਰ ਆ ਇਹ, ਤੁਸੀਂ ਘਰੇ ਵੀ ਪੀਸ ਸਕਦੇ ਆ ਇਹਨੂੰ। ਇਹਨੂੰ ਡਰਾਈ ਜਿੰਜਰ ਵੀ ਕਹਿ ਦਿੰਦੇ ਆ। ਸੁੰਢ ਨੂੰ ਇੱਕ ਮਿੰਟ ਲਈ ਆਪਾਂ ਸੁੰਢ ਨੂੰ ਭੁੰਨ ਲੈਣਾ ਇਹਦੇ ਵਿੱਚ। ਕਿਉਂ ਸੁੰਢ ਨੂੰ ਘਿਓ ਵਿੱਚ ਭੁੰਨਣਾ ਬਹੁਤ ਜ਼ਰੂਰੀ ਆ, ਨਹੀਂ ਤਾਂ ਸੁੰਢ ਦਾ ਥੋੜ੍ਹਾ ਤਿੱਖਾਪਣ ਜਿਹਾ ਹੁੰਦਾ ਤੇ ਉਹ ਉਹ ਆਪਣੇ ਗਲ ਨਾਲ ਗਲ ਨੂੰ ਕਈ ਵਾਰੀ ਆਪਾਂ ਗਲੇ ਦਾ ਆਪਣਾ ਪਹਿਲਾਂ ਹੀ ਗਲ ਦੇ ਵਿੱਚ ਕੰਡਾ ਖੜ੍ਹਾ ਹੁੰਦਾ ਜਾਂ ਕੁਛ ਵੀ ਹੁੰਦਾ, ਤਾਂ ਜੇ ਤੁਸੀਂ ਸੁੰਢ ਨੂੰ ਭੁੰਨ ਕੇ ਪਾਓਗੇ ਨਾ ਤੇ ਫਿਰ ਜ਼ਿਆਦਾ ਵਧੀਆ ਰਹਿੰਦੀ ਹੈ। ਘਿਓ ਦੇ ਵਿੱਚ ਭੁੰਨਣੀ ਹਮੇਸ਼ਾ ਵਾਸਤੇ ਸੁੰਢ। ਇੱਕ ਮਿੰਟ ਲਈ ਇੱਥੇ ਸੁੰਢ ਨੂੰ ਵੀ ਭੁੰਨ ਲਿਆ। ਸਿਮ ਹੀ ਰੱਖਿਓ ਤਾਂ ਕਿ ਮੇਰਾ ਗੈਸ ਥੋੜ੍ਹਾ ਤੇਜ਼ ਸੀ, ਮੈਂ ਇਸ ਕਰਕੇ ਬੰਦ ਕਰ ਦਿੱਤਾ। ਕੋਈ ਵੀ ਚੀਜ਼ ਸੜੇ ਨਾ, ਬਿਲਕੁਲ ਸਲੋ ਪ੍ਰੋਸੈਸ ਦੇ ਉੱਤੇ ਇਹ ਕੰਮ ਕਰਨਾ, ਕਿਉਂਕਿ ਆਪਾਂ ਇਹ ਇੱਕ ਨੁਸਖਾ ਤਿਆਰ ਕਰ ਰਹੇ ਹਾਂ। ਮੈਂ ਚਾਰ ਜਿਹੜੀਆਂ ਮਗਾਂ ਲੈ ਲਈਆਂ, ਮਗਾਂ ਨੂੰ ਆਪਾਂ ਬਾਅਦ ਵਿੱਚ ਕੱਢ ਦੇਵਾਂਗੇ ਜਦੋਂ ਆਪਾਂ ਪਾਣੀ ਪਾ ਕੇ, ਜਦੋਂ ਆਪਣੀਆਂ ਸੇਵੀਆਂ ਬਣ ਗਈਆਂ ਨਾ, ਸਾਬਤੀਆਂ ਹੀ ਪਾ ਦਿਓ ਪਹਿਲਾਂ ਤੇ ਫਿਰ ਆਪਾਂ ਇਹਨਾਂ ਨੂੰ ਕੱਢ ਦਿਆਂਗੇ। ਆਪਾਂ ਇਹਨਾਂ ਵਿੱਚ ਮਗਾਂ ਨੂੰ ਵੀ ਰੋਸਟ ਕਰ ਲੈਂਦੇ ਆ ਤੇ ਆਪਾਂ ਲੌਂਗ ਆ, ਕਾਲੀ ਮਿਰਚ ਆ ਤੇ ਜਮੈਣ ਆ, ਇਹਨਾਂ ਨੂੰ ਵਿੱਚੇ ਪਾ ਲੈਂਦੇ ਆ। ਇਹਨਾਂ ਨੂੰ ਵੀ ਘਿਓ ਵਿੱਚ ਭੁੰਨ ਲੈਂਦੇ ਆ ਪਹਿਲਾਂ। ਘਿਓ ਨਾ ਜਦੋਂ ਜਮੈਣ ਜਦੋਂ ਘਿਓ ਵਿੱਚ ਭੁੱਜਦੀ ਹੈ ਤੇ ਬਹੁਤ ਹੀ ਵਧੀਆ ਟੇਸਟ ਆਉਂਦਾ ਇਹਦਾ। ਗਰਮੀਆਂ ਵਿੱਚ ਬਣਾਉਣੀ ਤਾਂ ਸੌਂਫ ਭੁੰਨ ਕੇ ਪਾਉਣਾ, ਇਹਦੇ ਵਿੱਚ ਸੌਂਫ ਪਾਉਣੀ ਆ, ਤੇ ਸਰਦੀਆਂ ਵਿੱਚ ਬਣਾਉਣਾ ਤਾਂ ਤੁਸੀਂ ਇਹਦੇ ਵਿੱਚ ਜਮੈਣ ਪਾਉਣੀ ਆ। ਇਹਦੇ ਵਿੱਚ ਆਪਾਂ ਨਾਰੀਅਲ ਵੀ ਭੁੰਨ ਥੋੜ੍ਹਾ ਜਿਹਾ ਘਿਓ ਦੇ ਵਿੱਚ ਭੁੰਨ ਲੈਣਾ ਵਾ। ਇੱਕ ਮਿੰਟ ਆਪਾਂ ਨਾਰੀਅਲ ਨੂੰ ਲਾਉਣਾ। ਨਾਰੀਅਲ ਦੀ ਗਿਰੀ ਨੂੰ ਅਸੀਂ ਕੱਟ ਲਿਆ, ਜਿਹੜਾ ਆਪਣਾ ਪੱਕਾ ਨਾਰੀਅਲ ਹੁੰਦਾ ਵਾ।
ਤੇ ਉਹਦਾ ਤਾਂ ਮਗਾ ਵੀ ਸੌਫਟ ਹੋ ਜਾਂਦੇ, ਜੇ ਤੁਸੀਂ ਖਾਣੀਆਂ ਤਾਂ ਖਾ ਵੀ ਸਕਦੇ ਆ। ਨਹੀਂ ਕਈਆਂ ਨੂੰ ਇਹਨਾਂ ਦਾ ਟੇਸਟ ਵਧੀਆ ਨਹੀਂ ਲੱਗਦਾ, ਪਰ ਇਹ ਗਲੇ ਵਾਸਤੇ ਬਹੁਤ ਵਧੀਆ ਹੁੰਦੀਆਂ ਨੇ, ਖਾਂਸੀ ਤੇ ਸੁੱਕੀ ਖਾਂਸੀ ਵਾਸਤੇ ਵੀ ਤੇ ਗਲੇ ਵਾਸਤੇ ਵੀ। ਸੌਗੀ ਵੀ ਥੋੜ੍ਹੀ ਜਿਹੀ ਘਿਓ ਦੇ ਵਿੱਚ ਹੀ ਭੁੰਨ ਲੈਂਦੇ ਆ ਤਾਂ ਕਿ ਫੁੱਲ ਜਾਵੇ। ਵਿੱਚ ਬਹੁਤ ਟੇਸਟੀ ਬਣਦੀਆਂ ਨੇ। ਕਈ ਵਾਰੀ ਆਪਾਂ ਜਦੋਂ ਇਹਨਾਂ ਚੀਜ਼ਾਂ ਦਾ ਕਾੜਾ ਵਗੈਰਾ ਬਣਾ ਕੇ ਪੀਣਾ ਤਾਂ ਆਪਣੇ ਕੋਲ ਨਹੀਂ ਵੀ ਕਈ ਵਾਰੀ ਪੀਤਾ ਜਾਂਦਾ ਗਾ, ਇਸ ਕਰਕੇ ਤੁਸੀਂ ਸੇਮੀਆਂ ਵਿੱਚ ਬਣਾ ਕੇ ਖਾਇਓ, ਫਿਰ ਬਹੁਤ ਹੀ ਵਧੀਆ ਰਹਿੰਦਾ ਇਹ ਚੀਜ਼ਾਂ ਪਾ ਕੇ। ਹੋ ਜਾਣਾ ਚਾਹੀਦਾ ਆਪਣਾ ਭੁੱਜ ਕੇ ਸਾਰਾ। ਆਪਾਂ ਹੁਣ ਗੈਸ ਬੰਦ ਕੀਤਾ ਹੋਇਆ ਵਾ ਤੇ ਇਧਰ ਆਪਣੀ ਗੁੜ ਵਾਲੀ ਚਾਹਣੀ ਬਣ ਰਹੀ ਆ। ਗੁੜ ਦਾ ਜਦੋਂ ਮੈਲਟ ਹੋ ਗਿਆ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪੁਣ ਕੇ ਪਾਵਾਂਗੇ। ਸੇਵੀਆਂ ਮੈਂ ਭੁੰਨ ਕੇ ਰੱਖ ਲਈਆਂ ਨੇ। ਜੀ ਆਪਣਾ ਸੇਵੀਆਂ ਭੁੱਜ ਗਈਆਂ ਤੇ ਇੱਥੇ ਆਪਾਂ ਇਹਦੇ ਵਿੱਚ ਆਪਣਾ ਪਾਣੀ ਵੀ ਹੋ ਗਿਆ ਜਿਹੜੇ ਆਪਾਂ ਗੁੜ ਪਾ ਕੇ ਰੱਖਿਆ ਸੀਗਾ, ਤੇ ਆਪਾਂ ਇਹਨੂੰ ਪਾਣੀ ਨੂੰ ਪੁਣ ਕੇ ਇਹਦੇ ਵਿੱਚ ਪਾ ਦੇਣਾ। ਗੁੜ ਦੇ ਵਿੱਚ ਕਈ ਵਾਰੀ ਕੋਈ ਚੀਜ਼ ਵਗੈਰਾ ਹੁੰਦੀ ਆ, ਇਸ ਕਰਕੇ ਹਮੇਸ਼ਾ ਹੀ ਗੁੜ ਵਾਲਾ ਪਾਣੀ ਨੂੰ ਪੁਣ ਕੇ ਪਾਇਓ। ਚੰਗੀ ਤਰ੍ਹਾਂ ਮਿਕਸ ਕਰ ਲਓ ਤੇ ਇੱਥੇ ਆਪਾਂ ਇਹਦੇ ਵਿੱਚ ਛੋਟੀ ਇਲਾਇਚੀ ਦਾ ਪਾਊਡਰ ਵੀ ਪਾ ਦੇਣਾ ਵਾ। ਟੇਸਟ ਵਾਸਤੇ ਤੁਸੀਂ ਦਾਲਚੀਨੀ ਦਾ ਵੀ ਪਾ ਸਕਦੇ ਆ ਤੇ ਛੋਟੀ ਇਲਾਇਚੀ ਦਾ ਵੀ ਪਾ ਸਕਦੇ ਆ ਫਲੇਵਰ ਵਾਸਤੇ। ਮੈਂ ਚਾਰ ਪੰਜ ਇਲਾਇਚੀਆਂ ਕੁੱਟ ਕੇ ਉਹਨਾਂ ਦੇ ਦਾਣੇ ਕੱਢ ਕੇ ਪਾ ਦਿੱਤੇ। ਇਹਨੂੰ ਮਿਕਸ ਕਰ ਦਿਓ। ਜਿੰਨਾ ਕੁ ਟਾਈਮ ਆਪਾਂ ਨਾ ਚੌਲ ਪਕਾਉਣ ਨੂੰ ਲੱਗਦਾ, ਓਨਾ ਕੁ ਟਾਈਮ ਹੀ ਇਹਨਾਂ ਨੂੰ ਲੱਗਦਾ ਵਾ। ਇਹਨੂੰ ਥੋੜ੍ਹਾ ਜਿਹਾ ਪਹਿਲਾਂ ਪਤਲੀਆਂ ਰੱਖਣਾ ਹੁੰਦਾ ਵਾ ਤਾਂ ਕਿ ਇਹ ਪਈਆਂ ਪਈਆਂ ਫਿਰ ਗਾੜ੍ਹੀਆਂ ਹੋ ਜਾਂਦੀਆਂ ਨੇ, ਤੇ ਬਾਕੀ ਇਹਨੂੰ ਥੋੜ੍ਹਾ ਜਿਹਾ ਪਤਲਾ ਹੀ ਰੱਖਣਾ ਕੇ ਪੀਣਾ ਖਾਣੀਆਂ ਵਾ, ਤਾਂ ਕਿ ਆਪਣੇ ਗਲ ਦੇ ਵਿੱਚ ਜਿਹੜਾ ਘਿਓ ਤੇ ਪਾਣੀ ਦੀ ਤਰਿਉਤੀ ਦੇ ਨਾਲ ਗਲ ਮਲ ਕੇ ਆਪਣਾ ਸਾਫ਼ ਹੋ ਜਾਵੇ। ਵੀ ਇਹਨੂੰ ਸੇਮੀਆਂ ਨੂੰ ਕੱਲੀਆਂ ਕੱਲੀਆਂ ਨਹੀਂ ਕਰਨਾ। ਜੇ ਤੁਸੀਂ ਸੇਮੀਆਂ ਨੂੰ ਕੱਲੀਆਂ ਕੱਲੀਆਂ ਇੱਕ ਰੈਸਪੀ ਦੇ ਤੌਰ ਤੇ ਬਣਾਉਣੀ ਆ ਤਾਂ ਪਾਣੀ ਡਬਲ ਪਾਉਣਾ। ਜੇ ਤੁਸੀਂ ਆਪਾਂ ਇੱਕ ਇਹਨੂੰ ਦਵਾਈ ਦੇ ਤੌਰ ਤੇ ਬਣਾਉਣਾ ਤਾਂ ਜਿਹੜਾ ਪਾਣੀ ਆ ਉਹ ਢਾਈ ਗੁਣਾ ਪਾਇਓ, ਤਾਂ ਕਿ ਆਪਾਂ ਥੋੜ੍ਹੀਆਂ ਜਿਹੀਆਂ ਇਹਨਾਂ ਨੂੰ ਲਿਕੁਇਡ ਰੱਖਾਂਗੇ। ਲਿਕੁਇਡ ਦੇ ਨਾਲ ਖਾਣ ਦੇ ਨਾਲ ਆਪਣਾ ਗਲਾ ਵਗੈਰਾ ਚੰਗੀ ਤਰ੍ਹਾਂ ਇਹਦੇ ਨਾਲ ਕਲੀਨ ਹੋ ਜਾਂਦਾ। ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਓ ਵੀ ਜੇ ਤੁਸੀਂ ਇੱਕ ਰੈਸਪੀ ਦੇ ਤੌਰ ਤੇ ਬਣਾਉਣੀ ਆ ਟੇਸਟ ਵਾਸਤੇ ਤਾਂ ਦੋ ਕੌਲੀਆਂ ਪਾਣੀ ਦੀਆਂ ਪਾਇਓ, ਡਬਲ ਪਾਣੀ ਪਾਇਓ, ਤੇ ਜੇ ਤੁਸੀਂ ਇੱਕ ਦਵਾਈ ਦੇ ਤੌਰ ਤੇ ਕਰਨੀ ਤਾਂ ਢਾਈ ਕੌਲੀਆਂ ਪਾਣੀ ਦੀਆਂ ਪਾਇਓ। ਜੀ ਹੁਣ ਅਸੀਂ ਗੈਸ ਨੂੰ ਔਨ ਕਰਕੇ ਢੱਕਣ ਦੇ ਕੇ ਤੇ ਫਿਰ ਦੇਖਦੇ ਹਾਂ ਜੀ ਆਪਣੀਆਂ ਸੇਵੀਆਂ ਕਿੱਦਾਂ ਦੀਆਂ ਬਣਦੀਆਂ। ਇਹਨੂੰ ਗੁੜ ਵਾਲੀਆਂ ਸੇਵੀਆਂ ਵੀ ਕਹਿੰਦੇ ਆ ਤੇ ਇਹਨੂੰ ਗੁੜਾਣੇ ਵਾਲੀਆਂ ਸੇਵੀਆਂ ਵੀ ਕਹਿ ਦਿੰਦੇ ਆ। ਲਓ ਜੀ, ਦਸ ਮਿੰਟ ਆਪਣੀਆਂ ਸੇਵੀਆਂ ਰੱਖੀਆਂ ਨੂੰ ਹੋ ਗਏ ਤੇ ਆਪਾਂ ਚੱਕ ਕੇ ਦੇਖਦੇ ਹਾਂ। ਦੇਖੋ ਜੀ, ਆਪਣੀਆਂ ਸੇਵੀਆਂ ਬਹੁਤ ਹੀ ਸੋਹਣੀਆਂ ਸੇਵੀਆਂ ਬਣ ਗਈਆਂ, ਕੱਲੀਆਂ ਕੱਲੀਆਂ ਬਣੀਆਂ ਨੇ ਤੇ ਇੰਨੀਆਂ ਕੁ ਥੋੜ੍ਹੀਆਂ ਲਿਕੁਇਡ ਰੱਖਿਓ ਬਣ ਕੇ। ਜੇ ਤੁਸੀਂ ਥੋੜ੍ਹਾ ਜਿਹਾ ਟਾਈਮ ਇਹਨਾਂ ਨੂੰ ਹੋਰ ਰੱਖ ਲਿਆ ਤੇ ਫਿਰ ਇਹਨਾਂ ਨੇ ਕੱਲੇ ਬਿਲਕੁਲ ਹੀ ਸੁੱਕੇ ਸੁੱਕੀਆਂ ਜਿਹਾ ਹੋ ਜਾਣਾ, ਫਿਰ ਉਹ ਗਲੇ ਵਾਸਤੇ ਉਨੀਆਂ ਵਧੀਆ ਨਹੀਂ ਹੁੰਦੀਆਂ ਗੀਆਂ। ਥੋੜ੍ਹੀਆਂ ਜਿਹਾ ਇੱਦਾਂ ਲਿਕੁਇਡ ਹੀ ਰੱਖਣੀਆਂ ਇਹਨਾਂ ਨੂੰ। ਦੇਖੋ ਜੀ, ਬਹੁਤ ਹੀ ਸੋਹਣੀਆਂ ਸੇਵੀਆਂ ਬਣ ਕੇ ਤਿਆਰ ਹੋਈਆਂ।
ਤੇ ਤੁਸੀਂ ਕੌਲੀ 'ਚ ਪਾ ਕੇ ਪਹਿਲਾਂ ਤਾਂ ਇਹਦੀ ਸਟੀਮ ਲੈ ਲੈਣੀ ਆ। ਖਾਣ ਦਾ ਮੈਂ ਤੁਹਾਨੂੰ ਦੱਸਦੀ ਹਾਂ ਤਰੀਕਾ ਕੀ ਆ। ਪਹਿਲਾਂ ਇਹਨਾਂ ਨੂੰ ਕੌਲੀ 'ਚ ਪਾ ਕੇ ਇਹਦੀ ਥੋੜ੍ਹੀ ਸਟੀਮ ਲੈ ਲਿਓ, ਮੂੰਹ ਤੇ ਜਿਹੜਾ ਲੈ ਕੇ ਇਹਦੀ ਭਾਫ ਲੈਣੀ ਹੈ, ਤਾਂ ਕਿ ਇਹਦੀ ਜਿੰਨੀਆਂ ਚੀਜ਼ਾਂ ਇਹਦੇ ਵਿੱਚ ਹੈਗੀਆਂ ਨੇ ਤੇ ਆਪਣੇ ਸਾਰੇ ਨੱਕ ਰਾਹੀਂ ਆਪਾਂ ਨੂੰ ਉਹਦੀ ਸਟੀਮ ਆ ਜਾਵੇ। ਤੇ ਫਿਰ ਤੁਸੀਂ ਇਹਨੂੰ ਖਾ ਕੇ ਤੇ ਉੱਤੋਂ ਦੀ ਕੋਸਾ ਦੁੱਧ ਪੀਣਾ ਵਾ, ਪਾਣੀ ਨਹੀਂ ਪੀਣਾ ਗਾ। ਲਓ ਜੀ, ਮੈਂ ਤੁਹਾਨੂੰ ਸੇਵੀਆਂ ਪਾ ਕੇ ਦਿਖਾਉਣੀ ਆ। ਬਹੁਤ ਛੇਤੀ ਤਿਆਰ ਹੁੰਦੀਆਂ ਨੇ ਇਹ ਸੇਵੀਆਂ। ਕਿੰਨੀਆਂ ਸੋਹਣੀਆਂ ਸੇਵੀਆਂ ਬਣ ਕੇ ਤਿਆਰ ਹੋਈਆਂ ਜੀ। ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ ਇਹ ਸੇਵੀਆਂ, ਤੁਹਾਨੂੰ ਦਿਖਾਉਣੇ ਆ ਜੀ ਅਸੀਂ। ਲਓ ਜੀ, ਆਪਣੀਆਂ ਸੇਵੀਆਂ ਬਣ ਕੇ ਹੋ ਗਈਆਂ ਤਿਆਰ। ਬਹੁਤ ਹੀ ਸੋਹਣੀਆਂ ਸੇਵੀਆਂ ਤਿਆਰ ਹੋਈਆਂ ਨੇ, ਤੁਸੀਂ ਦੇਖ ਸਕਦੇ ਆ। ਬਿਲਕੁਲ ਕੱਲੀਆਂ ਕੱਲੀਆਂ ਸੇਵੀਆਂ ਬਣੀਆਂ ਨੇ ਤੇ ਬਿਲਕੁਲ ਸਹੀ ਮੈਜ਼ਰਮੈਂਟ ਆ। ਇੱਕ ਕੌਲੀ ਦੇ ਵਿੱਚ ਢਾਈ ਕੌਲੀਆਂ ਪਾਣੀ ਦੀਆਂ ਪਾਇਓ ਤੇ ਦੇਸੀ ਘਿਓ ਦੇ ਵਿੱਚ ਬਣਾਇਓ ਇਹਨਾਂ ਸੇਵੀਆਂ ਨੂੰ ਤੁਸੀਂ। ਤੇ ਇਹਨਾਂ ਨੂੰ ਗਰਮ ਗਰਮ ਨੂੰ ਹੀ ਖਾਣੀਆਂ ਵਾ, ਕੋਸੀਆਂ ਕੋਸੀਆਂ ਖਾ ਲਓ। ਪਹਿਲਾਂ ਗਰਮ ਗਰਮ ਦੀ ਥੋੜ੍ਹਾ ਜਿਹਾ ਸਟੀਮ ਲੈ ਲਓ ਇਹਦੀ, ਮਤਲਬ ਕਿ ਤਾਂ ਕਿ ਜਿੰਨਾ ਵੀ ਸਮਾਨ ਇਹਦੇ ਵਿੱਚ ਪਾਇਆ ਹੋਇਆ ਆਪਾਂ ਤੇ ਉਹਦੀ ਸਾਰੀ ਦੀ ਸਟੀਮ ਆਪਾਂ ਨੂੰ ਆ ਜਾਵੇ ਤੇ ਆਪਣਾ ਨੱਕ ਵਗੈਰਾ 'ਚ ਜਿੰਨਾ ਪਾਣੀ ਵਗ ਰਿਹਾ ਜਾਂ ਆਪਾਂ ਨੂੰ ਕੋਈ ਇਨਫੈਕਸ਼ਨ ਵਗੈਰਾ ਜੋ ਵੀ ਹੈਗੀ ਆ, ਮਤਲਬ ਗਲੇ ਵਿੱਚ ਆ ਜਾਂ ਕੁਛ ਵੀ ਆ, ਤੇ ਉਹਦੇ ਨਾਲ ਸਟੀਮ ਦੇ ਨਾਲ ਵੀ ਠੀਕ ਹੋ ਜਾਊਗੀ। ਤੇ ਬਾਅਦ ਵਿੱਚ ਇਹਨਾਂ ਨੂੰ ਖਾ ਲੈਣਾ ਤੇ ਇਹਦੇ ਉੱਤੋਂ ਦੀ ਪਾਣੀ ਵਗੈਰਾ ਨਹੀਂ ਪੀਣਾਗਾ ਤੇ ਕੋਸਾ ਦੁੱਧ ਪੀ ਲੈਣਾ। ਜੇ ਕੋਈ ਦੁੱਧ ਨਹੀਂ ਪੀਂਦਾ ਵਾ, ਮਤਲਬ ਕਿ ਜਾਂ ਦੁੱਧ ਤੋਂ ਕਿਸੇ ਨੂੰ ਅਲਰਜੀ ਆ, ਤਾਂ ਉਹ ਪਾਣੀ ਵੀ ਕੋਸਾ ਕਰਕੇ ਪੀਵੇ। ਲਓ ਜੀ, ਤੁਸੀਂ ਵੀ ਘਰ ਵਿੱਚ ਇਹ ਸੇਵੀਆਂ ਬਣਾ ਕੇ ਤਿਆਰ ਕਰਿਓ ਤੇ ਫਿਰ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਿਓ ਕਿ ਤੁਹਾਡੀਆਂ ਸੇਵੀਆਂ ਕਿੱਦਾਂ ਦੀਆਂ ਬਣੀਆਂ ਤੇ ਤੁਹਾਨੂੰ ਇਸ ਨੁਸਖੇ ਤੋਂ ਕਿੰਨਾ ਕੁ ਫਰਕ ਪਿਆ। ਤੇ ਸਾਡੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ। ਧੰਨਵਾਦ ਜੀ।